ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ। ਹੋਰ ਸੁਣਾਓ, ਕਿਵੇਂ ਹੋ ਤੁਸੀਂ ਸਾਰੇ? ਮੈਂ ਉਮੀਦ ਕਰਦੀ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ, ਆਪਾਂ ਵੀ ਠੀਕ ਆ। ਤੇ ਲਓ ਜੀ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਬਹੁਤ ਹੀ ਵਧੀਆ ਟਿਪਸ ਜੋ ਕਿ ਤੁਹਾਡੇ ਬਹੁਤ ਹੀ ਕੰਮ ਆਉਣ ਵਾਲੀ ਆ। ਤੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਪੂਰੀ ਵੀਡੀਓ ਬਿਨਾਂ ਸਕਿਪ ਕੀਤੇ ਦੇਖਣਾ ਤੇ ਤੁਹਾਨੂੰ ਮੈਂ ਜਾਣਕਾਰੀ ਦੇਵਾਂਗੀ। ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਟਿਪਸ ਹੈ ਤੁਹਾਡੇ ਕੰਮ ਆਉਣ ਵਾਲੀ, ਜੋ ਕਿ ਤੁਹਾਨੂੰ ਪਤਾ ਹੈ ਕਿ ਆਪਣੇ ਘਰ ਦੇ ਵਿੱਚ ਆਪਾਂ ਕੰਘੇ ਯੂਜ਼ ਕਰਦੇ ਹਾਂ ਤੇ ਕੰਘੇ ਯੂਜ਼ ਕਰਦਿਆਂ ਕਰਦਿਆਂ ਕਾਫੀ ਉਹਨਾਂ ਵਿੱਚ ਹੋ ਜਾਂਦੀ ਹੈ ਮੈਲ ਜਮ੍ਹਾਂ। ਤੇ ਤੁਹਾਨੂੰ ਬਹੁਤ ਹੀ ਆਸਾਨ ਤਰੀਕੇ ਨਾਲ ਮੈਂ ਦੱਸਾਂਗੀ ਕਿ ਗੰਦੇ ਹੋਏ ਕੰਘੇ ਜੋ ਕਿ ਆਪਾਂ ਘਰੇ ਯੂਜ਼ ਕਰਦੇ ਹਾਂ, ਕੰਘਿਆਂ ਨੂੰ ਆਪਾਂ ਘਰ ਵਿੱਚ ਕਿੱਦਾਂ ਸਾਫ਼ ਕਰਦੇ ਕਰ ਕਰ ਸਕਦੇ ਹਾਂ ਤੇ ਬਿਨਾਂ ਹੱਥ ਲਗਾਇਆ, ਬਿਨਾਂ ਕਿਸੇ ਚੀਜ਼ ਦੀ ਹੈਲਪ ਲਿਆ। ਸਿਰਫ ਤੁਹਾਨੂੰ ਦੱਸਦੀ ਹਾਂ ਕਿ ਵੀਡੀਓ ਨਾਲ ਬਣੇ ਰਹੋ, ਕਿੱਦਾਂ ਮੈਂ ਪੰਜ ਮਿੰਟ ਵਿੱਚ ਤੁਹਾਨੂੰ ਦਿਖਾਉਣੀ ਕਿ ਕੰਘੇ ਕਿੱਦਾਂ ਆਪਾਂ ਸਾਫ਼ ਕਰਦੇ ਹਾਂ। ਬਿਨਾਂ ਸਕਿਪ ਕੀਤੇ ਦੇਖਣਾ। ਤੇ ਚਲੋ, ਜ਼ਿਆਦਾ ਵੀਡੀਓ ਲੰਬੀ ਨਹੀਂ ਆਪਾਂ ਕਰਦੇ, ਤੁਹਾਨੂੰ ਦੱਸਦੀ ਹਾਂ ਕਿ ਕਿੱਦਾਂ ਆਪਾਂ ਗੰਦੇ ਤੋਂ ਗੰਦੇ ਕੰਘੇ ਜੋ ਕਿ ਆਪਣਾ ਘਰਿਆਂ ਵਿੱਚ ਆਪਾਂ ਯੂਜ਼ ਕਰਦੇ ਹਾਂ, ਉਹਨਾਂ ਨੂੰ ਕਿੱਦਾਂ ਸਾਫ਼ ਕਰਦੇ ਹਾਂ। ਤੇ ਲਓ ਜੀ, ਕੰਘੇ ਸਾਫ਼ ਕਰਨ ਵਾਸਤੇ ਆਪਾਂ ਪਹਿਲਾਂ ਤਾਂ ਪਾਣੀ ਗਰਮ ਕਰ ਲਾਂਗੇ। ਇੱਥੇ ਪਾਣੀ ਆਪਾਂ ਥੋੜ੍ਹਾ ਬਹੁਤਾ ਨਹੀਂ, ਬਹੁਤ ਹੀ ਜ਼ਿਆਦਾ ਗਰਮ ਕਰਨਾ, ਯਾਨੀ ਕਿ ਫੁੱਲ ਉਹਨੂੰ ਇੱਕ ਉਬਾਇਲ ਕਰਵਾ ਕਰ ਲੈਣਾ ਵਾ। ਫੁੱਲ ਪਾਣੀ ਗਰਮ ਹੋਣਾ ਚਾਹੀਦਾ ਵਾ, ਵੀ ਇਹ ਨਹੀਂ ਵੀ ਆਪਾਂ ਥੋੜ੍ਹਾ ਜਿਹਾ ਪਾਣੀ ਲਿਆ ਕੇ ਉਹਨੂੰ ਠੰਡਾ ਥੋੜ੍ਹਾ ਜਿਹਾ ਰੱਖ ਲਿਆ। ਬਿਲਕੁਲ ਫੁੱਲ ਹੌਟ, ਯਾਨੀ ਕਿ ਫੁੱਲ ਗਰਮ ਪਾਣੀ ਲੈਣਾ ਆਪਾਂ ਨੇ। ਤੇ ਫਿਰ ਇੱਕ ਸਾਈਡ 'ਤੇ ਆਪਾਂ ਪਾਣੀ ਆਪਣਾ ਗਰਮ ਹੋ ਰਿਹਾ ਵਾ ਤੇ ਦੂਸਰੀ ਸਾਈਡ 'ਤੇ ਆਪਾਂ ਇੱਦਾਂ ਦਾ ਇੱਕ ਲੈ ਲੈਣਾ ਵਾ ਜੋ ਕਿ ਮੱਗ ਹੋਵੇ। ਆਪਣੇ ਘਰਾਂ ਵਿੱਚ ਇੱਦਾਂ ਦੇ ਹੁੰਦੇ ਹੀ ਨੇ, ਤੁਹਾਨੂੰ ਪਤਾ ਵਾ ਕਿ ਆਪਾਂ ਸਬਜ਼ੀ ਕੱਟਣ ਵਾਸਤੇ ਜਾਂ ਆਟਾ ਉਟਾ ਗੁੰਨਣ ਨੂੰ ਇੱਦਾਂ ਦੇ ਰੱਖਦੇ ਹੀ ਆ, ਤੇ ਜਿਹਦੇ ਵਿੱਚ ਆਪਣੇ ਕੰਘੇ ਡਿੱਪ ਹੋ ਜਾਣ। ਤੇ ਇੱਧਰ ਆਪਣਾ ਪਾਣੀ ਗਰਮ ਹੋ ਰਿਹਾ ਵਾ ਤੇ ਇੱਧਰ ਤੁਸੀਂ ਤੁਹਾਨੂੰ ਮੈਂ ਦਿਖਾਉਣੀ ਆ ਆਪਣੇ ਕੰਘੇ ਜੋ ਕਿ ਕਾਫੀ ਜ਼ਿਆਦਾ ਗੰਦੇ ਹੋ ਚੁੱਕੇ ਨੇ। ਘਰੇ ਯੂਜ਼ ਕਰਦੇ ਆ, ਬਹੁਤ ਹੀ ਜ਼ਿਆਦਾ ਮੈਲ ਹੋਈ ਪਈ ਇਹਨਾਂ ਵਿੱਚ। ਤੇ ਬਿਨਾਂ ਹੱਥ ਲਗਾਇਆ ਦਿਖਾਉਣੇ ਕਿ ਇਹਨਾਂ ਨੂੰ ਆਪਾਂ ਕਿੱਦਾਂ ਸਾਫ਼ ਕਰਦੇ ਹਾਂ। ਬਹੁਤ ਆਸਾਨ ਤਰੀਕਾ ਵਾ, ਦੇਖਿਓ ਇਹਨਾਂ ਦੇ ਵਿੱਚੋਂ ਮੈਲ ਬਿਨਾਂ ਹੱਥ ਲਗਾਇਆ ਆਪਾਂ ਕਿੱਦਾਂ ਸਾਫ਼ ਕਰਦੇ ਆ। ਤੇ ਲਓ ਜੀ, ਗੱਲਾਂ ਕਰਦੇ ਕਰਦੇ ਇੱਧਰ ਆਪਣੇ ਪਾਣੀ ਨੂੰ ਵੀ ਉਬਾਲ ਆ ਚੁੱਕਿਆ ਵਾ ਤੇ ਤੁਹਾਨੂੰ ਦੱਸਦੇ ਹਾਂ ਅਗਲਾ ਆਪਣਾ ਕੰਮ। ਤੇ ਇੱਥੇ ਇਹਦੇ ਵਿੱਚ ਆਪਾਂ ਲੈ ਲਿਆ ਜੋ ਆਪਣਾ ਕਿ ਗਰਮ ਗਰਮ ਪਾਣੀ, ਜੋ ਕਿ ਕਾਫੀ ਜ਼ਿਆਦਾ ਆਪਾਂ ਗਰਮ ਕੀਤਾ ਵਾ, ਤੇ ਇੰਨਾ ਹੀ ਗਰਮ ਕਰਨਾ ਵਾ ਪਾਣੀ। ਲਓ ਜੀ, ਕਾਫੀ ਇਹਦੇ ਵਿੱਚ ਆਪਣੇ ਕੰਘੇ ਡਿੱਪ ਹੋ ਜਾਣਗੇ। ਤੇ ਲਓ ਜੀ, ਆਪਾਂ ਦੋਵੇਂ ਕੰਘੇ ਇਹਦੇ ਵਿੱਚ ਗਰਮ ਗਰਮ ਪਾਣੀ ਦੇ ਵਿੱਚ ਰੱਖ ਦਿੱਤੇ ਆ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਦੋ ਚੀਜ਼ਾਂ ਜਿਹਦੇ ਨਾਲ ਆਪਣੇ ਕੰਘੇ ਸਾਫ਼ ਹੋਣਗੇ, ਤੇ ਉਹ ਤੁਹਾਨੂੰ ਮੈਂ ਦੱਸਦੀ ਹਾਂ, ਵੀਡੀਓ ਨਾਲ ਬਣੇ ਰਹੋ। ਦੋ ਚੀਜ਼ਾਂ ਵਿੱਚ ਇਹਦੇ ਆਪਾਂ ਕੀ ਪਾਉਣੀਆਂ ਨਾ।
ਤੇ ਜੋ ਆਪਾਂ ਇਹਦੇ ਵਿੱਚ ਪਹਿਲੀ ਚੀਜ਼ ਪਾਵਾਂਗੇ, ਉਹ ਪਾਵਾਂਗੇ ਬੇਕਿੰਗ ਪਾਊਡਰ, ਤੁਹਾਨੂੰ ਪਤਾ ਹੀ ਇਹਦਾ। ਤੇ ਇਹਨੂੰ ਆਪਾਂ ਪਾਵਾਂਗੇ, ਪਹਿਲੀ ਚੀਜ਼ ਆਪਣੀ ਹੋਏਗੀ। ਤੇ ਆਪਾਂ ਇਹਨੂੰ ਪਾਵਾਂਗੇ ਇੱਕ ਚਮਚੇ ਦਾ, ਤੁਸੀਂ ਲੈ ਸਕਦੇ ਹੋ, ਇੱਕ ਚਮਚੇ ਦਾ ਪਾਵਾਂਗੇ ਆਪਾਂ ਇਹਦੇ ਵਿੱਚ। ਇਹਦੇ ਨਾਲ ਸਾਰੀ ਮੈਲ ਜੋ ਆਪਣੇ ਕੰਘਿਆਂ ਦੇ ਵਿੱਚ ਜਮ੍ਹਾਂ ਹੋਈ ਹੁੰਦੀ ਆ, ਸਾਰੀ ਪੱਟੀ ਜਾਂਦੀ ਆ। ਤੇ ਇੱਕ ਚਮਚ ਆਪਾਂ ਪਾ ਲਾਂਗੇ ਬੇਕਿੰਗ ਪਾਊਡਰ। ਤੇ ਦੂਸਰੀ ਜੋ ਆਪਾਂ ਇਹਦੇ ਵਿੱਚ ਚੀਜ਼ ਪਾਉਣੀ ਆ, ਉਹ ਆਪਾਂ ਪਾਵਾਂਗੇ ਇਹਦੇ ਵਿੱਚ ਸ਼ੈਂਪੂ। ਸ਼ੈਂਪੂ ਤੁਹਾਨੂੰ ਪਤਾ ਹੀ ਕਿ ਜੋ ਆਪਾਂ ਘਰ ਵਿੱਚ ਯੂਜ਼ ਕਰਦੇ ਹਾਂ, ਤੁਸੀਂ ਸ਼ੈਂਪੂ ਕੋਈ ਵੀ ਪਾ ਸਕਦੇ ਹੋ, ਜੋ ਵੀ ਤੁਸੀਂ ਯੂਜ਼ ਕਰਦੇ ਹੋ ਘਰ ਵਿੱਚ, ਜਿਹਦੇ ਨਾਲ ਤੁਸੀਂ ਆਪਣੇ ਵਾਲ ਧੋਂਦੇ ਹੋ, ਕੋਈ ਵੀ ਸ਼ੈਂਪੂ ਲੈ ਸਕਦੇ ਹੋ। ਇਹ ਨਹੀਂ ਵੀ ਜੋ ਸ਼ੈਂਪੂ ਮੈਂ ਪਾਉਂਗੀ ਤੁਸੀਂ ਉਹੀ ਪਾਉਣਾ ਵਾ। ਮੇਰੇ ਕੋਲ ਮੈਂ ਕਲੀਨਿਕ ਪਲੱਸ ਸ਼ੈਂਪੂ ਯੂਜ਼ ਕਰਦੀ ਹਾਂ, ਮੈਂ ਉਹੀ ਪਾਉਂਗੀ ਇਹਦੇ ਵਿੱਚ। ਤੁਸੀਂ ਜੋ ਆਪਣਾ ਯੂਜ਼ ਕਰਦੇ ਹੋ, ਜਿਹਦੇ ਨਾਲ ਤੁਸੀਂ ਆਪਣੇ ਵਾਲ ਧੋਂਦੇ ਹੋ, ਤੁਸੀਂ ਉਹ ਪਾ ਸਕਦੇ ਹੋ। ਤੇ ਹਾਂਜੀ, ਦੂਸਰੀ ਚੀਜ਼ ਆਪਾਂ ਉਹ ਪਾਵਾਂਗੇ ਤੇ ਸ਼ੈਂਪੂ ਪਾਵਾਂਗੇ। ਇਹਦੇ ਵਿੱਚ ਆਪਾਂ ਪਾ ਲੈਣੇ ਹੁਣ ਕਲੀਨਿਕ ਪਲੱਸ ਸ਼ੈਂਪੂ। ਤੇ ਲਓ ਜੀ, ਸ਼ੈਂਪੂ ਆਪਾਂ ਪਾ ਦਿੱਤਾ ਵਾ, ਕਿਉਂਕਿ ਮੈਨੂੰ ਵਿੱਚ ਆ ਗਿਆ ਸੀ, ਫੋਨ ਆ ਗਿਆ ਸੀ ਤੇ ਮੈਂ ਫੋਨ ਅਟੈਂਡ ਕਰਨ ਲੱਗ ਪਈ, ਕਲਿੱਪਸ ਮਿਸ ਹੋ ਗਿਆ ਸੀਗਾ ਮੇਰੇ ਕੋਲੋਂ। ਸ਼ੈਂਪੂ ਇਹਦੇ ਵਿੱਚ ਆਪਾਂ ਪਾ ਦਿੱਤਾ ਵਾ ਤੇ ਇੱਕ ਪੁੜੀ ਆਪਾਂ ਪੂਰੀ ਇਹਦੇ ਦੇ ਵਿੱਚ ਸ਼ੈਂਪੂ ਦੀ ਪਾ ਦਿੱਤੀ ਆ ਤੇ ਇੱਕ ਚਮਚ ਆਪਾਂ ਬੇਕਿੰਗ ਪਾਊਡਰ ਦਾ ਪਾ ਦਿੱਤਾ ਵਾ। ਤੇ ਹੁਣ ਆਪਾਂ ਇਹਨੂੰ ਘੱਟੋ ਘੱਟ ਵੀ ਵੀਹ ਤੋਂ ਪੱਚੀ ਮਿੰਟ ਤੱਕ ਇਹਨੂੰ ਇੱਦਾਂ ਹੀ ਰਹਿਣ ਦੇਵਾਂਗੇ। ਜੇ ਤੁਸੀਂ ਅੱਧਾ ਘੰਟਾ ਤੱਕ ਵੇਟ ਕਰ ਸਕਦੇ ਹੋ, ਅੱਧਾ ਘੰਟਾ ਕਰ ਸਕਦੇ ਹੋ, ਯਾਨੀ ਕਿ ਜੇ ਤੁਹਾਨੂੰ ਤੁਸੀਂ ਹੱਥ ਲਗਾਇਆ ਤੋਂ ਬਿਨਾਂ ਇਹਨੂੰ ਸਾਫ਼ ਕਰਨਾ ਵਾ, ਆਪਾਂ ਇਹਨੂੰ ਇੱਦਾਂ ਹੀ ਰਹਿਣ ਦਾਂਗੇ। ਆਪਾਂ ਇਹਨੂੰ ਬਿਨਾਂ ਹੱਥ ਲਗਾਏ ਤੇ ਤੁਹਾਨੂੰ ਸਾਫ਼ ਕਰਕੇ ਦਿਖਾਵਾਂਗੇ। ਇਹਨੂੰ ਅੱਧਾ ਘੰਟਾ ਆਪਾਂ ਵੇਟ ਕਰ ਲਾਂਗੇ, ਅੱਧੇ ਘੰਟੇ ਬਾਅਦ ਤੁਹਾਨੂੰ ਮਿਲਦੇ ਹਾਂ। ਤੇ ਲੋ ਜੀ, ਅੱਧਾ ਘੰਟਾ ਹੋ ਗਿਆ ਵਾ ਆਪਾਂ ਨੂੰ ਇਹਨਾਂ ਨੂੰ ਇਹਦੇ ਵਿੱਚ ਡਿਪ ਕੀਤੇ ਹੋਏ। ਤੇ ਹੁਣ ਆਪਾਂ ਦੇਖਾਂਗੇ, ਤੁਸੀਂ ਦੇਖ ਸਕਦੇ ਹੋ ਕੁਛ ਕੁਛ ਤਾਂ ਮੈਲ ਇਹਨਾਂ ਦੀ ਨਿਕਲ ਚੁੱਕੀ ਆ। ਤੇ ਕਿਉਂਕਿ ਮੇਰੇ ਕੰਘੇ ਕਾਫੀ ਜ਼ਿਆਦਾ ਮੈਲੇ ਸੀਗੇ ਤੇ ਜੋ ਇਹਦੇ ਵਿੱਚ ਥੋੜ੍ਹੀ ਬਹੁਤੀ ਰਹਿ ਗਈ ਆ, ਤੁਸੀਂ ਇੱਦਾਂ ਦਾ ਬਰੱਸ਼ ਲੈ ਸਕਦੇ ਹੋ ਜੋ ਕਿ ਆਪਣੇ ਘਰਾਂ ਦੇ ਵਿੱਚ ਤੁਹਾਨੂੰ ਪਤਾ ਪਏ ਹੀ ਹੁੰਦੇ ਨੇ, ਤੇ ਇਹਦੀ ਸਹਾਇਤਾ ਨਾਲ ਕਰ ਸਕਦੇ ਹੋ। ਇੱਕ ਤਾਂ ਕੰਘਾ ਮੇਰਾ ਘੱਟ ਸੀਗਾ ਥੋੜ੍ਹਾ ਜਿਹਾ ਮੈਲ ਉਹਦੇ 'ਚ, ਤੇ ਉਹ ਤਾਂ ਠੀਕ ਹੋ ਗਿਆ ਵਾ ਸਾਫ਼, ਇਹਦੇ ਤੇ ਘੱਟ ਜ਼ਰੂਰਤ ਪਊਗੀ। ਤੇ ਇੱਕ ਕੰਘਾ ਸੀਗਾ ਮੇਰਾ ਜ਼ਿਆਦਾ ਖਰਾਬ, ਇਹਨੂੰ ਆਪਾਂ ਕਰਾਂਗੇ ਬਰੱਸ਼ ਦੀ ਸਹਾਇਤਾ ਨਾਲ ਸਾਫ਼। ਤੁਸੀਂ ਇੱਦਾਂ ਕਰਕੇ ਬਹੁਤ ਹੀ ਆਸਾਨ ਤਰੀਕੇ ਨਾਲ ਦੇਖਿਓ, ਇਹਨੂੰ ਸਾਫ਼ ਹੋ ਜਾਂਦਾ ਵਾ। ਜ਼ਿਆਦਾਤਰ ਤੁਹਾਨੂੰ ਪਤਾ ਕਿ ਜ਼ਿਆਦਾਤਰ ਜੇ ਨਹੀਂ ਇੰਨੇ ਜ਼ਿਆਦਾ ਮੈਲੇ ਹੁੰਦੇ, ਆਪਾਂ ਜਲਦੀ ਜਲਦੀ ਸਾਫ਼ ਕਰ ਲੈਂਦੇ ਹਾਂ, ਉਹਨਾਂ ਨੂੰ ਤਾਂ ਬਿਲਕੁਲ ਵੀ ਜ਼ਰੂਰਤ ਨਹੀਂ ਪੈਂਦੀ ਇੱਦਾਂ ਬਰੱਸ਼ ਨਾਲ ਸਾਫ਼ ਕਰਨ ਦੀ। ਜੇ ਆਪਾਂ ਅੱਧਾ ਘੰਟਾ ਡਿਪ ਕਰਕੇ ਰੱਖਾਂਗੇ ਤੇ ਖੁਦ ਬ ਖੁਦ ਹੀ ਆਪਣੇ ਕੰਘੇ ਸਾਫ਼ ਹੋ ਜਾਣਗੇ। ਤੇ ਜੇ ਤੁਹਾਡੇ ਕੰਘੇ ਬਹੁਤ ਹੀ ਜ਼ਿਆਦਾ ਮੈਲੇ ਨੇ ਤੇ ਤੁਸੀਂ ਉਸ ਤੋਂ ਬਾਅਦ ਦੇਖ ਸਕਦੇ ਹੋ, ਮੇਰਾ ਕੰਘਾ ਕਾਫੀ ਜ਼ਿਆਦਾ ਮੈਲਾ ਸੀਗਾ, ਇਹਦੀ ਮੈਲ ਕਿੱਦਾਂ ਬਾਹਰ ਨਿਕਲ ਕੇ ਆਈ ਆ। ਤੇ ਇਹਨੂੰ ਉਸ ਤੋਂ ਬਾਅਦ ਤੁਸੀਂ ਇੱਦਾਂ ਬਰੱਸ਼ ਦੀ ਸਹਾਇਤਾ ਨਾਲ ਸਾਫ਼ ਕਰ ਸਕਦੇ ਹੋ।
ਬਹੁਤ ਹੀ ਆਸਾਨ ਤਰੀਕਾ ਵਾ, ਇੰਨੀ ਮਿਹਨਤ ਵੀ ਨਹੀਂ ਲੱਗਦੀ ਤੇ ਤੁਹਾਨੂੰ ਪਤਾ ਹੈ ਕਿ ਆਪਾਂ ਇਹ ਕੰਮ ਕਰਕੇ ਨਾਲ ਹੋਰ ਵੀ ਕਈ ਕੰਮ ਕਰ ਸਕਦੇ ਹਾਂ। ਸਿਰਫ ਆਪਾਂ ਪਾਣੀ ਨੂੰ ਗਰਮ ਕਰਕੇ ਇਹਨੂੰ ਵਿੱਚ ਡਿਪ ਕਰਨਾ ਵਾ ਤੇ ਉਸ ਤੋਂ ਬਾਅਦ ਤੁਸੀਂ ਆਪਣੇ ਕੰਘੇ ਕੱਢ ਕੇ ਯੂਜ਼ ਕਰ ਸਕਦੇ ਹੋ। ਬਹੁਤ ਹੀ ਆਸਾਨ ਤਰੀਕੇ ਤੁਹਾਨੂੰ ਵਾਸਤੇ ਮੈਂ ਲੈ ਕੇ ਆਉਣੀ ਹੈ ਇਸ ਚੈਨਲ ਤੇ, ਨਵੀਆਂ ਨਵੀਆਂ ਟਿਪਸ ਆਉਂਦੀਆਂ ਨੇ। ਤੇ ਤੁਸੀਂ ਚੈਨਲ ਤੇ ਜੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਜੋ ਕਿ ਮੇਰੀ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਜਾਣ ਕਰਨ। ਤੁਸੀਂ ਦੇਖ ਸਕਦੇ ਹੋ, ਬਹੁਤ ਆਸਾਨ ਤਰੀਕੇ ਨਾਲ ਇਹਦੀ ਸਾਰੀ ਮੈਲ ਨਿਕਲ ਗਈ ਆ। ਤੇ ਲਓ ਜੀ, ਇੱਥੇ ਆਪਣੇ ਦੋਨੋਂ ਕੰਘੇ ਬਿਲਕੁਲ ਸਾਫ਼ ਹੋ ਗਏ ਨੇ। ਤੇ ਬਹੁਤ ਹੀ ਆਸਾਨ ਤਰੀਕਾ ਤੁਹਾਨੂੰ ਮੈਂ ਦੱਸਿਆ ਵਾ, ਜੋ ਤਰੀਕਾ ਮੈਂ ਤੁਹਾਨੂੰ ਦੱਸਿਆ ਵਾ, ਜੇ ਤੁਸੀਂ ਇਸ ਤਰੀਕੇ ਨਾਲ ਆਪਣੇ ਕੰਘੇ ਸਾਫ਼ ਕਰੋਗੇ ਤੇ ਬਿਲਕੁਲ ਸਾਫ਼ ਹੋ ਜਾਣਗੇ। ਤੇ ਜਿੰਨੀ ਵੀ ਮੈਲ ਹੈ ਤੁਹਾਡੀ, ਆਹ ਦੇਖੋ ਕਿੰਨਾ ਜ਼ਿਆਦਾ ਪਾਣੀ ਮੈਲਾ ਹੋ ਗਿਆ, ਬਿਲਕੁਲ ਸਾਰੀ ਮੈਲ ਪਾਣੀ ਦੇ ਵਿੱਚ ਆ ਚੁੱਕੀ ਹੈ ਤੇ ਕੰਘੇ ਆਪਣੇ ਸਾਫ਼ ਹੋ ਗਏ ਨੇ। ਆਪਾਂ ਇੱਕ ਵਾਰੀ ਫਿਰ ਇਹਨਾਂ ਨੂੰ ਸਾਫ਼ ਪਾਣੀ ਨਾਲ ਸਾਫ਼ ਕਰ ਲਵਾਂਗੇ, ਕਿਉਂਕਿ ਮੈਲ ਇਹਨਾਂ ਦੀ ਸਾਰੀ ਨਿਕਲ ਗਈ ਆ। ਲਓ ਜੀ, ਕੰਘੇ ਆਪਣੇ ਸਾਫ਼ ਹੋ ਗਏ ਨੇ ਤੇ ਇਸੇ ਤਰੀਕੇ ਨਾਲ ਤੁਸੀਂ ਵੀ ਕੰਘੇ ਆਪਣੇ ਸਾਫ਼ ਕਰ ਸਕਦੇ ਹੋ, ਜਿਸ ਤਰੀਕੇ ਨਾਲ ਮੈਂ ਤੁਹਾਨੂੰ ਦੱਸਿਆ। ਬਹੁਤ ਆਸਾਨ ਤਰੀਕਾ ਵਾ, ਇਹਨਾਂ ਦੋਨਾਂ ਚੀਜ਼ਾਂ ਨਾਲ ਬਿਲਕੁਲ ਸਾਫ਼ ਹੋ ਜਾਣਗੇ ਤੁਹਾਡੇ ਕੰਘੇ। ਤੇ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੇ ਪਹਿਲੀ ਵਾਰੀ ਆਏ ਹੋ ਤਾਂ।